ਆਓ ਸਾਹਮਣੇ ਚੰਗਿਆੜਾ ਚੱਲਿਆ ਕਬੱਡੀ ਪਾਉਣ। ਲਓ ਦੇਖਾਂਗੇ ਕੌਣ ਡੱਕੂਗਾ, ਕੌਣ ਰੱਖੂਗਾ। ਆਓ ਸਾਹਮਣੇ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਚੰਗਿਆੜੇ ਨੂੰ ਲਾਟ ਚਿੰਬੜ ਗਈ, ਲਾਟ ਤੇ ਚੰਗਿਆੜਾ, ਚੰਗਿਆੜਾ ਤੇ ਲਾਟ। ਤਾੜੀ ਮਾਰੋ ਗੱਭਰੂ ਦੇ ਲਈ ਜਿਹਨੇ ਜੱਫਾ ਲਾਇਆ ਹੈ। ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੰਦਾ ਹੈ। ਚੱਲ ਵੀ ਨੌਜਵਾਨਾਂ, ਪਾ ਕਬੱਡੀ ਮਾਲੇ ਦੀ, ਫੇਰ ਕਬੱਡੀ ਦੇ ਮਾਲਿਆ। ਹੁਣ ਕਸੂਤਾ ਫਸ ਗਿਆ ਹੈ, ਹੁਣ ਮੁਸ਼ਕਲ ਹੈ ਘਲਾੜੀ ਦੇ ਵਿੱਚੋਂ ਨਿਕਲਣਾ ਹੈ। ਪੰਪ ਮਾਰ ਲਾ ਜ਼ੋਰ, ਪੰਪ ਮਾਰ ਲਾ ਜ਼ੋਰ, ਮਾਰ ਪੰਪ ਲਾ ਜ਼ੋਰ, ਮਾਰ ਪੰਪ ਲਾ ਜ਼ੋਰ। ਹੀਰਿਆ ਵੇਖੀਏ, ਆਹ ਮੁੰਡੇ ਨੇ ਪੰਪ ਬੜੇ ਮਾਰੇ, ਪਰ ਉਧਰ ਪੁੱਠੀ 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 ਪਾਈ ਹੈ। ਇਹ ਆ ਚੱਕ, ਇਹ ਆ ਚੱਕ, ਤਾੜੀਆਂ ਮਾਰੋ ਮੇਰੇ ਵੀਰੋ। ਕੀ ਨਾਂ ਰਲਿਆ ਜਾਫੀ ਦਾ ਆਪਾਂ ਵੇਖੀਏ, ਦੀਪਕ ਹੈ। ਵਾਹ, ਨਹੀਂ ਰੀਸਾਂ ਮੁੰਡੇ ਦੀਆਂ। ਤੇ ਆਹ ਮੁੰਡੇ ਦਾ ਕੀ ਨਾਂ ਰਲਿਆ ਹੈ? ਗਗਨ। ਵਾਹ, ਲਓ ਗਗਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਗੇਮਾਂ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਰੌਲਾ ਰੱਪਾ ਨਾ ਪਾਇਓ ਪਲੀਜ਼, ਪਿਆਰ ਦਾ ਸਬੂਤ ਦੇਣਾ ਹੈ। ਬਹੁਤ ਧੰਨਵਾਦ ਹੈ। ਬਹੁਤ ਵਧੀਆ ਜਿਹੜਾ ਨਿੱਕਾ ਮੈਚ ਖੇਡਿਆ ਗਿਆ ਹੈ, ਬਹੁਤ ਵਧੀਆ ਮੈਚ ਜਿਹੜਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਦੇਖਣ ਯੋਗ ਮੁਕਾਬਲਾ ਤੇ ਵੱਡੇ ਮੈਚ ਦੀਆਂ ਟੀਮਾਂ ਉਹ ਵੀ ਜਿਹੜੀਆਂ ਸਮੇਂ ਸਿਰ ਆ ਜਾਣੀਆਂ, ਪਾਉਂਦਾ ਵੀ ਆਨੰਦ ਬਣਨਾ ਹੈ। ਬਹੁਤ ਧੰਨਵਾਦ ਕਰਦੇ ਸਾਰੇ ਵੀਰਾਂ ਦਾ, ਸਾਰੇ ਪ੍ਰਬੰਧਕ ਭਰਾਵਾਂ ਦਾ। ਦੇਖਣ ਯੋਗ ਮੁਕਾਬਲਾ ਹੈ। ਲਓ ਸਾਹਮਣੇ ਕਬੱਡੀ ਪੈ ਰਹੀ ਆ ਖੇਡ ਮੈਦਾਨ ਦੇ ਵਿੱਚ। ਲਓ ਦੇਖਾਂਗੇ ਕੌਣ ਡੱਕੂ ਤੇ ਕੌਣ ਰੱਖੂ। ਆਓ ਸਿੰਘ ਸਰਦਾਰ ਮੇਰੇ ਮਿੱਤਰੋ ਇਸ ਸਮੇਂ ਡੱਕਣ ਦੀ ਗੱਲ ਕਰਦਾ ਆ ਖੇਡ ਮੈਦਾਨ ਦੇ ਵਿੱਚ।
ਚਲੋ ਲੱਗੋ ਇੱਧਰ ਆਓ ਪਹਿਲਾਂ।
ਹਾਂ, ਕੱਪੜੇ ਕਿਸੇ ਨੇ ਲਾਏ ਨਹੀਂ ਤੇ ਕਹਿੰਦਾ ਪਹਿਲਵਾਨ। ਹਾਂ, ਸਾਡਾ ਖਾੜਾ ਸਾਡਾ ਗਰਾਊਂਡ ਸੁੱਚਾ ਕਰ ਦਿਓ। ਭਲਵਾਨ ਵੀਹ ਪੱਚੀ ਆ ਗਏ ਆ, ਕੱਪੜੇ ਕਿਸੇ ਨੇ ਨਹੀਂ ਲਾਏ ਤੇ ਕਮੇਟੀ ਕੋਲ ਸਾਰੇ ਆ ਗਏ ਆਪਾਂ। ਮੇਰੀ ਬੇਨਤੀ ਹੈ ਗਰਾਊਂਡ ਦੇ ਵਿੱਚ ਮਾੜਾ ਮੋਟਾ ਆਈਏ, ਇੱਕ ਅੱਧੀ ਕੁਸ਼ਤੀ ਕਰਨੀ ਤਾਂ ਬਹੁਤ ਧੰਨਵਾਦ ਹੋਵੇਗਾ, ਕਿਉਂਕਿ ਪਤਾ ਲੱਗੇ ਭਲਵਾਨੀ ਫਕੀਰੀ ਕਹੇ ਸੱਚ ਸਿਆਣਿਆਂ ਨੇ, ਭਲਵਾਨ ਸਾਧ ਵਿੱਚ ਨਾ ਫਰਕ ਕਾਈ ਲੋਕੋ। ਸਾਧ ਤੜਕੇ ਉੱਠ ਕੇ ਕਰੇ ਪਾਠ ਪੂਜਾ ਤੇ ਭਲਵਾਨ ਨੇ ਦੌੜ ਲਗਾਈ ਲੋਕੋ। ਸਾਧ ਸ਼ਾਮਾਂ ਨੂੰ ਨਿੱਤ ਰਾਸ ਪੜਦਾ ਤੇ ਭਲਵਾਨ ਨੇ ਅਖਾੜੇ ਵਿੱਚ ਧੁੰਮ ਧਮਾਈ ਲੋਕੋ। ਦੋਨੇ ਖਾਂਦੇ ਨੇ ਮਾਰ ਲੰਗੋਟਿਆਂ ਤੋਂ, ਜਿਹੜਾ ਬਚ ਗਿਆ ਉਹਦੀ ਚੜ੍ਹਾਈ ਲੋਕੋ। ਬਿੱਟੂ ਮੂਸਿਆਂ ਦਾ ਕਬੱਡੀ ਨੂੰ ਕਰੇ ਸਜਦਾ, ਮਾਂ ਖੇਡ ਪੰਜਾਬੀਆਂ ਦੀ ਜਾਈ ਲੋਕੋ, ਮਾਂ ਖੇਡ ਪੰਜਾਬੀਆਂ ਦੀ ਜਾਈ ਲੋਕੋ। ਇਹ ਪੰਜਾਬੀਆਂ ਦੀ ਮਾਂ ਖੇਡ ਕਬੱਡੀ ਹੈ। ਕਬੱਡੀ ਦੇ ਮਹਾਰਥੀ ਯੋਧੇ, ਕਬੱਡੀ ਦੇ ਮਹਾਨ ਖਿਡਾਰੀਆਂ ਦਾ ਧੰਨਵਾਦ। ਬਾਈ ਕਰਨੈਲ ਸਿੰਘ ਹੋਣਾ ਦਾ ਧੰਨਵਾਦ। ਸੁੱਖਾ ਠੱਠੀਆਂ ਵਾਲਾ ਸਾਡਾ ਵੀਰ ਹੀਰਾ, ਤੇ ਨਾਲ ਸਾਹਿਬ ਗੱਟੇ ਵਾਲਾ ਆਪਣੇ ਸਮੇਂ ਵਿੱਚ ਕਬੱਡੀ ਖੇਡੀ ਤੇ ਮੰਗੇ ਮਰੂਤੀ ਵਰਗੇ ਸਾਰੇ ਭਰਾਵਾਂ ਦਾ ਧੰਨਵਾਦ ਹੈ। ਲਓ ਸਾਹਮਣੇ ਕਬੱਡੀ ਪੈਂਦੀ ਖੇਡ ਮੈਦਾਨ ਦੇ ਵਿੱਚ ਸੋਹਣਾ ਮੈਚ ਖੇਡਿਆ ਜਾ ਰਿਹਾ ਹੈ ਔਰ ਦੇਖਣ ਯੋਗ ਮੁਕਾਬਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਹੈ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਸ਼ਿੰਦਰ ਸਿੰਘ ਕੁਰਸੀਆਂ ਤੇ ਬੈਠਿਆ ਨਹੀਂ ਸਰਨਾ। ਬਹੁਤ ਧੰਨਵਾਦ ਕਰਦੇ ਆਂ। ਮੇਰੇ ਕੋਲ ਆ ਇੱਕ ਵਾਰੀ ਬਹੁਤ ਧੰਨਵਾਦ ਹੋਵੇਗਾ ਸ਼ਿੰਦਰ। ਲਓ ਸਾਹਮਣੇ ਦੇਖਦੇ ਇਧਰਲੇ ਪਾਸੇ ਫੇਰ ਜੱਫਾ ਲੱਗਦਾ ਖੇਡ ਮੈਦਾਨ ਦੇ ਵਿੱਚ। ਵਾਹ ਨੌਜਵਾਨਾਂ ਨਹੀਂ ਰੀਸਾਂ, ਬਹੁਤ ਵਧੀਆ। ਇੱਥੇ ਰੱਖਾ ਇੱਥੇ ਤੇਰੇ ਨਾਗ ਤੇਰੇ ਸੱਪ ਬਣਾਉਂਦੇ ਆ। ਹੀਰਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਵਧੀਆ ਪਲੇਅਰ ਬਣਨਗੇ, ਤਾਂ ਹੀ ਆਪਾਂ ਕਹਿੰਦੇ ਵੀ ਛੋਟਾ ਮੈਚ ਜ਼ਰੂਰ ਕਰਾਇਆ ਕਰੀਏ। ਬਹੁਤ ਧੰਨਵਾਦ ਆ ਸਾਰੇ ਵੀਰਾਂ ਦਾ। ਹਾਂਜੀ, ਗਰਾਊਂਡ ਕਲੀਅਰ ਰੱਖਣਾ, ਗਰਾਊਂਡ 'ਚ ਵਾਧੂ ਆਪਾਂ ਜ਼ਿਆਦਾ ਵੀਰਾਂ ਨੇ ਰਸ਼ ਨਹੀਂ ਕਰਨਾ। ਬਹੁਤ ਧੰਨਵਾਦ ਹੋਵੇਗਾ। ਬਹੁਤ ਧੰਨਵਾਦ ਕਰਦੇ ਸਾਰੇ ਵੀਰਾਂ ਦਾ, ਪ੍ਰਬੰਧਕ ਭਰਾਵਾਂ ਦਾ ਤੇ ਸਾਡੇ ਮੰਨਾ ਵੀਰ। ਹਾਂ, ਵਿਸ਼ੇਸ਼ ਸਨਮਾਨ ਵੱਡੇ ਕੱਪ ਨਾਲ ਅੱਜ ਕੀਤਾ ਜਾਣਾ ਮੰਨੇ ਭੁੱਲਰ ਦਾ। ਦੁਨੀਆ ਦੇ ਟੌਪ ਦੇ ਜਾਫੀਆਂ ਦੇ ਵਿੱਚ ਨਾਮ ਹੈ ਔਰ ਦੇਖਾਂਗੇ ਵੀ ਅੱਜ ਵੱਡਾ ਮਾਨ ਸਨਮਾਨ ਹੋਣਾ ਮੰਨੇ ਭੁੱਲਰ ਦਾ। ਤੇ ਸਾਡਾ ਵੀਰ ਭਿੰਦਾ ਵੀ ਆ ਗਿਆ, ਬਹੁਤ ਧੰਨਵਾਦ ਕਰਦੇ ਆ। ਸਾਡੀ ਪਹਿਲਾਂ ਵਾਲੀ ਟੀਮ ਦਾ ਡਰਾਈਵਰ ਵੀ ਹੁੰਦਾ ਸੀ ਤੇ ਕਬੱਡੀ ਦਾ ਵੀ ਆਸ਼ਕ। ਬਹੁਤ ਧੰਨਵਾਦ ਕਰਦੇ ਭਵਿੰਦਰ ਭਿੰਦਾ ਸਾਡਾ ਵੀਰ ਵੀ ਪੁੱਜਿਆ ਹੈ। ਤੇ ਉਧਰਲੇ ਪਾਸੇ ਬੱਬੂ ਭੁੱਲਰ ਸਾਹਿਬ ਉਹਨਾਂ ਦਾ ਧੰਨਵਾਦ ਜੋ ਲੇਖਾ ਜੋਖਾ ਕਰ ਰਹੇ ਨੇ, ਬਹੁਤ ਧੰਨਵਾਦ ਹੈ। ਸਾਡੇ ਸਾਰੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ। ਲਓ ਪਿਛਲੇ ਪਾਸੇ ਮਾਲਾ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਲਓ ਮਾਲੇ ਦੀ ਇਸ ਸਮੇਂ ਕਬੱਡੀ ਪੈਂਦੀ ਆ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਦੇਖੀਏ ਲੱਗਦਾ ਹੋਇਆ ਜੱਫਾ। ਬਹੁਤ ਸੋਹਣਾ ਮੁਕਾਬਲਾ ਖੇਡਿਆ ਜਾ ਰਿਹਾ ਖੇਡ ਮੈਦਾਨ ਦੇ ਵਿੱਚ। ਪੁਆਇੰਟ ਜਿਹੜਾ ਧਾਵੀ ਦੇ ਖਾਤੇ ਵਿੱਚ ਜੁੜ ਗਿਆ ਹੈ। ਚੱਲ ਵੀ ਨੌਜਵਾਨਾਂ ਪਾ ਫੇਰ ਕਬੱਡੀ। ਵੱਜਦੀਆਂ ਨੇ ਥਾਪੀਆਂ, ਪੈਂਦੇ ਨੇ ਭੰਗੜੇ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਬਹੁਤ ਸੋਹਣਾ ਮੈਚ ਜਿਹੜਾ ਖੇਡਿਆ ਜਾ ਰਿਹਾ ਦੋਨਾਂ ਟੀਮਾਂ ਦੇ ਦਰਮਿਆਨ। ਇਧਰਲੇ ਪਾਸੇ ਪਈ ਹੋਈ ਕਬੱਡੀ ਫੇਰ ਦੇਖਦੇ ਆਂ। ਆਓ ਸਾਹਮਣੇ ਮੁਕਾਬਲਾ ਬੜਾ ਸਖਤ ਹੋ ਗਿਆ ਹੈ। ਆਓ ਲੱਗਦਾ ਹੋਇਆ ਜੱਫਾ ਮੇਰੇ ਨਾਲ ਹਿਸਾਬ ਨਾਲ। ਲਓ ਨੌਜਵਾਨ ਗੱਭਰੂ ਇਸ ਸਮੇਂ ਡੱਕਣ ਦੀ ਗੱਲ ਕਰ ਗਿਆ ਹੈ। ਲਓ ਦੇਖਦੇ ਵੀ ਇੱਧਰ ਹੀਰਾ ਠੱਠੀਆਂ ਵਾਲਾ ਦੱਸਦਾ ਵੀ ਪੁਆਇੰਟ ਜਾਫੀ ਦਾ ਹੈ। ਚੱਲ ਵੀ ਨੌਜਵਾਨਾਂ ਪਾ ਕਬੱਡੀ ਖੇਡ ਮੈਦਾਨ ਦੇ ਵਿੱਚ। ਲਓ ਸਾਹਮਣੇ ਦੇਖਦੇ ਉਧਰਲੇ ਪਾਸੇ ਨੌਜਵਾਨ ਫੇਰ ਕਬੱਡੀ ਗਗਨ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਗਗਨ ਦੀ ਪਈ ਹੋਈ ਕਬੱਡੀ ਚਾਰ ਜਾਫੀਆਂ ਦੀ ਘੁੰਮਦੀ ਹੋਈ ਚੈਨ ਮੇਰੇ ਮਿੱਤਰੋ। ਲਓ ਸਾਹਮਣੇ ਦੇਖਦੇ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਸਾਡੇ ਇਸ ਇਲਾਕੇ ਦੇ ਵਿੱਚ ਬਹੁਤ ਵਧੀਆ ਜਿਹੜੇ ਸ਼ੋਅ ਮੈਚ ਕਰਵਾਏ ਜਾਂਦੇ ਆ, ਸਾਰੇ ਪ੍ਰਬੰਧਕ ਕਮੇਟੀਆਂ ਦਾ ਧੰਨਵਾਦ। ਆਲੇ ਸਾਰੇ ਵੀਰ ਆਏ ਹੋਏ ਆ, ਉਹਨਾਂ ਦਾ ਵੀ ਆਪਾਂ ਧੰਨਵਾਦ ਕਰਦੇ ਆ। ਬਹੁਤ ਵਧੀਆ ਮੈਚ ਖੇਡਿਆ ਜਾ ਰਿਹਾ, ਛੋਟਾ ਮੈਚ। ਉਸ ਤੋਂ ਬਾਅਦ ਵੱਡੇ ਮੈਚ ਦੀਆਂ ਟੀਮਾਂ ਤਿਆਰੀ ਕਰ ਲੈਣ ਤਾਂ ਜੋ ਇਧਰਲੇ ਪਾਸੇ ਦੇਖੀਏ ਮੈਚ ਤੋਂ ਬਾਅਦ ਵੱਡਾ ਮੈਚ ਉਹ ਵੀ ਖੇਡਿਆ ਜਾਣਾ। ਦੁਨੀਆ ਦੇ ਵੱਡੇ ਮੱਲ ਅੱਜ ਕੋਠਿਆਂ ਕੋਠਿਆਂ ਜਿਹੜੇ ਗੱਭਰੂ ਗਰਾਊਂਡ 'ਚ ਆਉਣੇ ਐ। ਬਾਈ ਜਿਆਦੇ ਬੱਚੇ ਨਾ ਆਉਣ ਗਰਾਊਂਡ 'ਚ, ਬਹੁਤ ਧੰਨਵਾਦ। ਸਾਈਡ ਤੇ ਰੱਖੀਏ, ਬੱਚੇ ਜਿਆਦੇ ਗਰਾਊਂਡ 'ਚ ਨਾ ਆਉਣ, ਸਾਈਡ ਤੇ ਹੋ ਜਾਓ ਵੀਰ ਬਣ ਕੇ। ਬੱਚਿਓ ਵੱਟ ਤੇ ਬਹਿ ਜਾਓ, ਕੋਈ ਗੱਲ ਨਹੀਂ, ਸਾਰੇ ਬੈਠੋ, ਬਹੁਤ ਜਗ੍ਹਾ ਆਪਣੇ ਕੋਲ। ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ, ਸਤਿਕਾਰਯੋਗ ਸਾਰੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਹੈ। ਲਓ ਦੇਖਾਂਗੇ ਇਧਰਲੇ ਪਾਸੇ ਪਾ ਨੌਜਵਾਨਾਂ ਕਬੱਡੀ ਖੇਡ ਮੈਦਾਨ ਦੇ ਵਿੱਚ। ਲਓ ਦੇਖਦੇ ਪਈ ਹੋਈ ਕਬੱਡੀ ਕਿ ਬੋਰੀਆਂ ਨੇ ਚੋੜੀਆਂ ਤੇ ਰੱਸੇ ਬੜੇ ਚੜਿਆ, ਕਾੜਨੀ ਜੋ ਦੁੱਧ ਪੀਤਾ ਮਲਾਈ ਸਣੇ ਕੜਿਆ, ਕੌਣ ਜਾਊ ਭੱਜ ਕੌਣ ਜਾਊ ਫੜਿਆ। ਲੱਖ ਲੱਖ ਦੀ ਕਬੱਡੀ ਅੱਜ ਪਾਉਣਗੇ ਕੱਲੇ ਕੱਲੇ ਮਿੱਤਰੋ। ਜੱਫਾ ਜਿਹੜੇ ਜਿਹੜੇ ਜਾਫੀ ਨੇ ਲਾਤਾ ਹੋ ਜਾਣੀ ਬੱਲੇ ਬੱਲੇ ਮਿੱਤਰੋ। ਲਓ ਪੁਆਇੰਟ ਮਾਲੇ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜਤਾ। ਲਓ ਇਧਰਲੇ ਪਾਸੇ ਫੇਰ ਪੈਂਦੀ ਹੋਈ ਕਬੱਡੀ ਆ ਖੇਡ ਗਰਾਊਂਡ ਦੇ ਵਿੱਚ। ਸਾਹਮਣੇ ਗਗਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਧਰ ਗਗਨ ਦੀ ਕਬੱਡੀ ਤੇ ਦੇਖੀਏ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਚੱਲ ਵੀ ਨੌਜਵਾਨਾਂ ਗੱਭਰੂਆ ਪਾ ਫਿਰ ਕਬੱਡੀ ਖੇਡ ਮੈਦਾਨ ਵਿੱਚ। ਆਓ ਸਾਹਮਣੇ ਦੇਖੀਏ ਨੌਜਵਾਨ ਗੋਲ ਮਟੋਲ ਜਿਹਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਬਹੁਤ ਵਧੀਆ ਸ਼ਾਨਦਾਰ ਮੈਚ ਤੇ ਪੁਆਇੰਟ ਧਾਵੀ ਦੇ ਖਾਤੇ ਵਿੱਚ ਹੋਇਆ ਹੈ।
ਨਹੀਂ ਨਹੀਂ ਕੋਈ ਗੱਲ ਨਹੀਂ, ਹਲੇ ਮੈਂ ਵੈਸੇ ਕੋਈ ਗੱਲ ਨਹੀਂ, ਜਾ ਜਾ। ਚੱਲ।
ਸੱਟ ਤੋੜਿਆ ਨੇ, ਸੱਟ ਤੋੜਤਾ ਵੇਲੋ।
ਚੱਲ ਬਾਈ।
ਵੱਡੇ ਮੈਚ ਦੀਆਂ ਟੀਮਾਂ ਵੀ
ਖਲੋ ਨਾ, ਖਲੋ ਨਾ।
ਹਾਂ ਸਾਬੇ ਵੀਰ ਲਾ ਦੇ ਫੋਨ, ਕੋਈ ਗੱਲ ਨਹੀਂ, ਹੁਣ ਅਖਾੜਾ ਵੱਜ ਗਿਆ ਹੈ। ਫਿਰ ਆਹ ਮੈਚ ਤੈਨੂੰ ਪਤਾ ਵੀ ਥੋੜਾ ਰਹਿ ਗਿਆ, ਮੁੜ ਕੇ ਔਖਾ ਹੋ ਜਾਂਦਾ ਹੈ। ਅਖਾੜਾ ਆਪਾਂ ਟੁੱਟਣ ਨਹੀਂ ਦੇਣਾ, ਅਖਾੜਾ ਬੰਨਣਾ। ਵਾਹ ਹੋ ਨਹੀਂ ਰੀਸਾਂ ਤੇਰੀਆਂ, ਹੋ ਬੱਲੇ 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 ਬੱਲੇ। ਪੁਆਇੰਟ ਜਾਫੀਆਂ ਦਾ। ਇਧਰਲੇ ਪਾਸੇ ਟੀਮ ਕਿਹੜੀ ਖੇਡਦੀ ਪੁੱਛੀਏ ਵੀਰਾਂ ਨੂੰ, ਇਧਰ ਟੀਮ ਕਿਹੜੀ ਹੈ?
ਰਣਜੀਤ ਨੇ ਜੱਫਾ ਲਾਇਆ, ਭਿੰਦੇ ਦਾ ਬੇਟਾ ਹੈ, ਬਹੁਤ ਧੰਨਵਾਦ। ਲਓ ਇੱਕ ਪਾਸੇ ਗੱਟੇ ਬਾਦਸ਼ਾਹ ਦੀ ਟੀਮ ਹੈ, ਦੂਜੇ ਪਾਸੇ ਰਾਣਾ ਸਭਰਾਮਾ ਵਾਲਾ ਉਹਨਾਂ ਦੀ ਟੀਮ ਹੈ। ਹਾਂ, ਭਲਵਾਨਾਂ ਨੇ ਕੁਸ਼ਤੀ ਕਰ ਲਈ ਹੈ, ਮਿੰਟ ਹੀ ਮਾਰਿਆ ਪਤੰਦਰੋ। ਵਾਹ ਤੁਹਾਡੇ ਨਹੀਂ ਰੀਸਾਂ। ਹਾਂ, ਢੋਈ ਲੱਗੀ ਹੈ ਇਹਦੀ, ਢੋਈ ਲਵਾਤੀ ਆ ਜਿਹੜਾ ਆਇਆ ਫਿਰੋਜ਼ਪੁਰ ਵਾਲਾ ਘੋੜਾ। ਹਾਂ, ਘੋੜੇ ਦੇ ਜਿਹੜਾ ਇਸ ਸਮੇਂ ਕੁਸ਼ਤੀ ਲੜੀ ਦਾ ਵੀ ਧੰਨਵਾਦ ਆ। ਗੇੜਾ ਲਾ ਲਓ ਸੰਗਤ ਦੇ ਵਿੱਚ, ਧੰਨਵਾਦ ਹੋਵੇਗਾ। ਬਹੁਤ ਵਧੀਆ ਜਿਹੜਾ ਮੈਚ ਇਸ ਸਮੇਂ ਬੱਚਿਆਂ ਦਾ ਖੇਡਿਆ ਜਾ ਰਿਹਾ ਹੈ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਲਓ ਸਾਹਮਣੇ ਦੇਖਦੇ ਇਧਰਲੇ ਪਾਸੇ ਪੈਂਦੀ ਹੋਈ ਕਬੱਡੀ ਹੈ। ਆ ਛੋਟੇ ਛੋਟੇ ਬੱਚੇ ਖੇਡ ਗਰਾਊਂਡ ਦੇ ਵਿੱਚ ਹੈ। ਨਾ ਵੀ ਲੜਨਾ ਨਹੀਂ, ਬੋਲਣਾ ਨਹੀਂ। ਹਾਂ, ਥਾਪੀਆਂ ਚਾਰ ਭਲਾ ਹੋਰ ਮਾਰ ਲਾ, ਕੋਈ ਨਹੀਂ, ਅਗਲੀ ਵਾਰ ਫੇਰ ਸਹੀ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਲਓ ਸਾਹਮਣੇ ਮਾਲਾ ਫੇਰ ਕਬੱਡੀ ਪਾਉਣ ਦੇ ਲਈ ਵਧਿਆ ਹੈ। ਇਸ ਸਮੇਂ ਮਾਲੇ ਦੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ, ਦੇਖਣ ਯੋਗ ਮੁਕਾਬਲਾ ਖੇਡ ਗਰਾਊਂਡ ਦੇ ਵਿੱਚ। ਆਓ ਸਾਹਮਣੇ ਦੇਖੀਏ, ਲਓ ਫੇਰ ਮੋਟਿਆ ਪੱਟਾਂ ਤੋਂ ਵੱਜਦੀ ਹੋਈ ਖਿੱਚ, ਲੱਗਿਆ ਹੋਇਆ ਸ਼ੋਰ ਦੀਪਨ। ਵਾਹ, ਨਹੀਂ ਰੀਸਾਂ ਨੌਜਵਾਨ ਗੱਭਰੂ ਦੀਆਂ। ਆਓ ਸਾਹਮਣੇ ਮਾਲੇ ਨੂੰ ਦੀਪਨ ਨੇ ਜੱਫਾ ਲਾ ਦਿੱਤਾ ਹੈ। ਆਓ ਖੇਡ ਗਰਾਊਂਡ ਦੇ ਵਿੱਚ ਤਾੜੀਆਂ ਮਾਰੀਏ। ਇੰਗਲੈਂਡ ਦੀ ਧਰਤੀ ਤੇ ਤਗੜਾ ਖੇਡਿਆ ਰਾਣਾ ਢੰਡਾ ਵਾਲਾ ਪ੍ਰਵੇਸ਼ ਕਰ ਗਿਆ ਹੈ। ਤੇ ਲਓ ਸਾਹਮਣੇ ਦੇਖਦੇ ਦੁਨੀਆ ਦੇ ਸੁਪਰਸਟਾਰ ਜਿਹੜੇ ਪੁੱਜ ਰਹੇ ਹੈ, ਸਾਰੇ ਪਲੇਅਰਾਂ ਦਾ ਆਪਾਂ ਧੰਨਵਾਦ ਕਰਾਂਗੇ। ਮੰਗਾ ਮਰੂਤੀ ਲੈ ਕੇ ਆਇਆ ਹੈ, ਕਹਿੰਦਾ ਅੱਜ ਕੋਠਿਆਂ ਕੋਠਿਆਂ ਜਿਹੜੇ ਲੈ ਕੇ ਆਇਆ ਤੇ ਗਰਾਊਂਡ 'ਚ ਪਤਾ ਲੱਗਣਾ ਜਦੋਂ ਪੜਾਕੇ ਪੈਣਗੇ। ਬਹੁਤ ਵੱਡਾ ਧੰਨਵਾਦ ਰਾਣੇ ਵੀਰ। ਆ ਛੋਟਾ ਮੈਚ ਤੇ ਆਪਾਂ ਤੇਰੀ ਗੱਲ ਪਹਿਲ ਦੇ ਆਧਾਰ ਤੇ ਰੱਖ ਦਿੱਤੀ, ਦੱਸ ਦਿੱਤਾ ਪ੍ਰਬੰਧਕ ਕਮੇਟੀਆਂ ਨੂੰ ਜਿੱਥੇ ਵੱਡਾ ਮੈਚ ਕਰਾਉਣੇ ਆ ਛੋਟਾ ਮੈਚ ਵੀ ਜ਼ਰੂਰ ਕਰਾਇਆ ਕਰੋ ਤਾਂ ਜੋ ਜਾਗ ਲੱਗੇ ਕਬੱਡੀ ਦੀ।
ਕੋਈ ਨਹੀਂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਪਾਣੀ ਵੀ ਥੋੜਾ ਵੀ।
ਲਓ ਮਨਜਿੰਦਰ ਬਘਿਆੜੀ ਵਾਲਾ ਵੀ ਗਰਾਊਂਡ ਦੇ ਵਿੱਚ ਆਇਆ ਹੈ। ਇੱਕ ਵਾਰ ਮਨਜਿੰਦਰ ਬਘਿਆੜੀ ਵਾਲੇ ਦੇ ਨਗਰ ਦੇ ਵਿੱਚ ਵੀ ਆਪਾਂ ਮੈਚ ਬੋਲਿਆ, ਬਹੁਤ ਧੰਨਵਾਦ ਹੈ। ਸਰਾਏ ਮੰਥਖਾਂ ਦਾ ਇਲਾਕਾ ਬਾਬਾ ਬੁੱਢਾ ਸਾਹਿਬ ਜੀ ਦੀ ਧਰਤੀ ਹੈ। ਦੇਖੋ ਨੌਜਵਾਨ ਪੁੱਜ ਗਏ ਹੈ, ਰਾਣਾ ਢੰਡ ਗੁਰਸੇਲ ਵਾਲਾ ਪੁੱਜਿਆ ਹੈ, ਖਾਸੇ ਦੇ ਕੋਲੋਂ ਪੁੱਜੇ, ਬਾਬਾ ਬੁੱਢਾ ਸਾਹਿਬ ਦੀ ਬੁੱਕਲ ਦੇ ਵਿੱਚੋਂ ਆਏ ਹੈ। ਬਹੁਤ ਵੱਡਾ ਧੰਨਵਾਦ। ਜਿਵੇਂ ਜਿਵੇਂ ਪਲੇਅਰ ਗਰਾਊਂਡ 'ਚ ਆ ਰਹੇ, ਬੇਟੀ ਵੀ ਨਾਂ ਦੇ ਵਿੱਚ ਆਇਆ ਹੈ। ਵਾਹ, ਨਹੀਂ ਰੀਸਾਂ ਨੌਜਵਾਨ ਗੱਭਰੂਆਂ ਦੀਆਂ। ਬਹੁਤ ਵਧੀਆ ਜਿਹੜਾ ਮੈਚ ਖੇਡਿਆ ਜਾਣਾ ਖੇਡ ਗਰਾਊਂਡ ਦੇ ਵਿੱਚ। ਲਓ ਮਨਜੋਤ ਮਾਲਾ ਇਸ ਸਮੇਂ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਮਨਜੋਤ ਮਾਲਾ ਪੁਆਇੰਟ ਲੈ ਕੇ ਵਾਪਸ ਆ ਗਿਆ ਹੈ। ਚੱਲ ਵੀ ਨੌਜਵਾਨਾਂ ਗੱਭਰੂਆ ਪਾ ਕਬੱਡੀ। ਲਓ ਖੇਡ ਮੈਦਾਨ ਦੇ ਵਿੱਚ ਦੇਖੀਏ ਗਗਨ ਫੇਰ ਕਬੱਡੀ ਪਾ ਰਿਹਾ ਹੈ। ਦੇਖਣ ਯੋਗ ਮੁਕਾਬਲਾ ਹੋਵੇਗਾ ਕਿ ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ, ਖੇਡਣ ਜੋਰਾਂ ਨਾਲ ਕਬੱਡੀ ਪੁੱਤ ਸਰਦਾਰਾਂ ਦੇ। ਲਓ ਸੋਹਣੀ ਖੇਡ ਖੇਡੀ ਜਾ ਰਹੀ ਹੈ। ਉਧਰਲੇ ਪਾਸੇ ਲੱਗਦਾ ਹੋਇਆ ਜੱਫਾ।
ਲਾਲਾ ਆ ਗਿਆ ਢੰਡਾਂ ਵਾਲਾ ਖੇਡ ਗਰਾਊਂਡ ਦੇ ਵਿੱਚ। ਲਾਲੇ ਨੇ ਉਹਦੇ ਬੱਗੇ ਪਿੱਪਲ ਦੀ ਧਰਤੀ ਤੇ ਵੀ ਸਿਰਾ ਕਰਾਇਆ ਹੈ। ਲਓ ਉਧਰ ਸੁਖਮਨ ਮਾਲੇ ਨੇ ਜੱਫਾ ਲਾਇਆ ਤੇ ਇਧਰਲੇ ਪਾਸੇ ਫੇਰ ਮਾਲਾ ਆ ਮਾਲਾ ਵਾਹ ਨੌਜਵਾਨਾਂ ਨੇ ਦਿੱਤਾ। ਚੱਲ ਵੀ ਗੱਭਰੂਆ ਪਾ ਕਬੱਡੀ। ਲਓ ਸਾਹਮਣੇ ਫੇਰ ਕਬੱਡੀ ਪੈਂਦੀ ਹੈ, ਹਲਕਾ ਜਿਹਾ ਟੱਚ ਪੁਆਇੰਟ ਧਾਵੀ ਦਾ। ਰਹਿੰਦੇ ਪਲੇਅਰ ਵੱਡੇ ਮੈਚ ਦੀਆਂ ਟੀਮਾਂ ਦੇ ਗਰਾਊਂਡ ਦੇ ਵਿੱਚ ਆ ਜਾਣ, ਬਹੁਤ ਧੰਨਵਾਦ ਹੋਵੇਗਾ। ਸਮੇਂ ਸਿਰ ਆਪਾਂ ਜਿਹੜਾ ਮੈਚ ਕਰਵਾਉਣਾ ਹੈ, ਬਹੁਤ ਧੰਨਵਾਦ ਹੋਵੇਗਾ। ਆਓ ਸਾਹਮਣੇ ਦੇਖਦੇ ਇਧਰਲੇ ਪਾਸੇ ਫੇਰ ਡੱਕਣ ਦੀ ਗੱਲ, ਰੱਖਣ ਦੀ ਗੱਲ ਸਖਤ ਹੋ ਗਿਆ ਹੈ। ਉਹ ਦੇਖਦੇ ਹੋਇਆ ਰੋਪੜੀ ਤਾਲਾ ਹੈ। ਸਾਊਂਡ ਵਾਲਿਆ ਬਹੁਤ ਧੰਨਵਾਦ, ਬੜੀ ਪਿਆਰੀ ਸਾਊਂਡ ਹੈ, ਸਾਡੇ ਇਸ ਇਲਾਕੇ ਦੀ ਮੰਨੀ ਪਰਮੰਨੀ ਸਾਊਂਡ ਹੈ ਤੇ ਮੈਨੂੰ ਪਤਾ ਸਾਊਂਡ ਦੇ ਮਾਲਕ ਵੀ ਕੋਲ ਖੜੇ ਹੈ। ਬਹੁਤ ਧੰਨਵਾਦ ਇਹਨਾਂ ਵੀਰਾਂ ਦਾ, ਜਿੱਥੇ ਜਿੱਥੇ ਜਾਈਏ ਬੋਲਣ ਦਾ ਇੱਕ ਮਾਣ, ਇੱਕ ਵੱਡਾ ਨਾਂ, ਇੱਕ ਵੱਡਾ ਰੁਤਬਾ ਹੁੰਦਾ। ਜਿਹੜੀ ਸਾਊਂਡ ਦਾ ਨਾਂ ਹੁੰਦਾ ਹੈ ਤੇ ਉਹ ਇਲਾਕੇ ਦੇ ਵਿੱਚ ਪਤਾ ਹੁੰਦਾ ਹੈ, ਜਿਹੜੇ ਪਲੇਅਰ ਦਾ ਨਾਂ ਹੁੰਦਾ ਇਲਾਕੇ ਦੇ ਵਿੱਚ ਪਤਾ ਹੁੰਦਾ ਹੈ। ਮੈਂ ਬਹੁਤ ਧੰਨਵਾਦ ਕਰਦਾ, ਸਤਿਕਾਰ ਕਰਦਾ, ਬੜੀ ਪਿਆਰੀ ਸਾਊਂਡ ਲੱਗੀ ਹੋਈ ਹੈ। ਆਓ ਸਾਹਮਣੇ ਖੇਡ ਮੈਦਾਨ ਵੀ ਦੇਖੀਏ, ਲੱਗਦਾ ਹੋਇਆ ਜੱਫਾ ਹੈ, ਖੇਡ ਮੈਦਾਨ ਦੇ ਵਿੱਚ ਸੋਹਣਾ ਜੱਫਾ ਲੱਗਿਆ ਹੈ। ਬਹੁਤ ਵਧੀਆ ਬੇਨਤੀ ਹੈ, ਹੁਣ ਰਹਿੰਦੇ ਪਲੇਅਰ ਵੀ ਜਿਹੜੇ ਗਰਾਊਂਡਾਂ ਵਿੱਚ ਆ ਰਹੇ ਹੈ। ਰਣਜੀਤ ਨੇ ਉਧਰ ਜੱਫਾ ਲਾਇਆ ਖੇਡ ਮੈਦਾਨ ਦੇ ਵਿੱਚ। ਭਿੰਦੇ ਕੋਚ ਦਾ ਬੇਟਾ ਮੇਰੇ ਮਿੱਤਰੋ, ਭਿੰਦੇ ਨੇ ਲੰਮਾ ਸਮਾਂ ਸਾਡੇ ਵੀਰ ਸੇਵਕ ਕਾਲੇ ਕੇ ਹੁਣੀ ਪੱਗੇ ਵਰਗੇ ਹੁਣਾਂ ਨਾਲ ਬਹੁਤ ਸਮਾਂ ਗੁਜ਼ਾਰਿਆ ਕਬੱਡੀ ਦੇ ਵਿੱਚ। ਵੱਡਾ ਧੰਨਵਾਦ ਕਰਦੇ ਇਹਨਾਂ ਭਰਾਵਾਂ ਦੇ ਨਾਲ ਪਿਆਰ। ਪਰ ਉਧਰਲੇ ਪਾਸੇ ਸਾਰਾ ਟੱਬਰ ਫੇਰ ਪੈ ਗਿਆ ਹੈ। ਉਹ ਜੇ ਥਾਪੀਆਂ ਬੰਦ ਨਾ ਕੀਤੀਆਂ ਤਾਂ ਤੁਹਾਨੂੰ ਸੁਪਨੇ ਚ ਆਊ ਰਾਤ ਨੂੰ। ਰਣਜੀਤ ਮਨ ਚ ਧਾਰ ਲਾ, ਜੱਫਾ ਹੁਣ ਲਾਉਣਾ ਪੈਣਾ ਤੈਨੂੰ, ਨਹੀਂ ਰਾਤ ਨੂੰ ਤੁਹਾਡੇ ਸੁਪਨੇ ਦੇ ਵਿੱਚ ਆਊਗਾ। ਆਓ ਸਾਹਮਣੇ ਦੇਖਦੇ ਫੇਰ ਕਬੱਡੀ ਪੈਂਦੀ ਖੇਡ ਮੈਦਾਨ ਦੇ ਵੀ ਦੇਖੀਏ ਸੋਹਣਾ ਮੈਚ। ਆਓ ਛੋਟੇ ਬੱਚਿਆਂ ਦਾ ਤੇ ਵੱਡੇ ਮੈਚ ਦੀਆਂ ਟੀਮਾਂ ਵੀ ਗਰਾਊਂਡ ਦੇ ਵਿੱਚ ਪੁੱਜ ਗਈਆਂ। ਬਹੁਤ ਧੰਨਵਾਦ, ਰਹਿੰਦੇ ਪਲੇਅਰ ਵੀ ਆ ਜਾਣਗੇ। ਲਓ ਸਾਹਮਣੇ ਦੇਖਦੇ ਇਧਰਲੇ ਪਾਸੇ ਲੱਗਿਆ ਹੋਇਆ ਜ਼ੋਰ ਤੇ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ।
ਆਇਆ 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 ਆਇਆ, ਉੱਠ ਉੱਠ ਉੱਠ। ਪਾਣੀ ਤੇ ਥੋੜਾ ਵੀ ਪੀਉਣੀ। ਉੱਠ ਸਿੱਧਾ ਹੋਵੇ।
ਅਰੋੜਾ ਸਾਊਂਡ ਮੱਲਾਂ ਵਾਲਾ ਮੇਰੇ ਵੀ ਬਹੁਤ ਧੰਨਵਾਦ ਹੈ। ਪੱਖੇ ਜਿਹੜੇ ਤੇ ਆਪਾਂ ਨੂੰ ਪਤਾ ਕੂਲਰ ਜਿਹੜੇ ਬੁੱਕ ਕਰਾਉਣੇ ਹੋਣ ਤੇ ਬਹੁਤ ਧੰਨਵਾਦ ਕਰਦੇ ਅਰੋੜਾ ਸਾਡਾ ਵੀਰ, ਬਹੁਤ ਧੰਨਵਾਦ ਹੈ। ਸਾਊਂਡ ਸਰਵਿਸ ਅਰੋੜਾ ਮੱਲਾਂ ਵਾਲਾ, ਧੰਨਵਾਦ ਕਰਦੇ ਵੀਰ ਦਾ। ਬੜਾ ਵਧੀਆ ਜਿਹੜਾ ਖੇਡ ਮੇਲਿਆਂ ਦੇ ਵਿੱਚ ਅਕਸਰ ਹੀ ਵੇਖਦੇ ਸੇਵਾਵਾਂ ਹੁੰਦੀਆਂ ਇਸ।